ਹੱਥ ਨਾ ਲਾਈਂ ਕਸੁੰਬੜੇ, ਜਲ ਜਾਸੀ ਢੋਲਾ। ਹੱਥ ਨਾ ਲਾਈਂ ਕਸੁੰਬੜੇ, ਜਲ ਜਾਸੀ ਢੋਲਾ। ਹੱਥ ਨਾ ਲਾਈਂ ਕਸੁੰਬੜੇ।
ਇੱਕ ਸੀ ਚਿੜੀ ਤੇ ਇੱਕ ਸੀ ਕਾਂ, ਦੋਵੇਂ ਰਹਿੰਦੇ ਸਨ ਇੱਕ ਥਾਂ। ਇੱਕ ਦਿਨ ਦੋਵੇਂ ਚੁਗਣ ਗਏ, ਖੇਤਾਂ ਦੇ ਵਿੱਚ ਫਿਰਦੇ ਰਹੇ। ਪਰ ਸੀ ਚਿੜੀ ਬੜੀ ਭੁਖਿਆਰੀ, ਖਾ ਲਈ ਉਸਨੇ ਖਿਚੜੀ ਸਾਰੀ। ਕਾਂ ਜਦ ਆਇਆ ਬਾਹਰੋਂ ਨਹਾ ਕੇ, ਛੁਪ ਗਈ ਚਿੜੀ ਸੀ ਖਿਚੜੀ ਖਾ ਕੇ। ਕਾਂ ਨੇ ਤੱਤਾ ਸੋਟਾ ਚਾਇਆ, ਚਿੜੀ ਦੇ ਪੂੰਝੇ ਨੂੰ ਜਾ ਲਾਇਆ। ਚਿੜੀ ਨੇ ਪਾਈ ਹਾਲ ਦੁਹਾਈ, ਚੂੰ ਚੂੰ ਮੇਰਾ ਪੂੰਝਾ ਸੜ ਗਿਆ, ਚੂੰ ਚੂੰ ਮੇਰਾ ਪੌਂਚਾ ਸੜ ਗਿਆ। ਸਿੱਖੀ ਸਜਾਈ ਹੈ ਚਾਰੇ ਬੇਟੇ ਵਾਰ ਕੇ, ਇਸ ਸਿੱਖੀ ਨੂੰ ਰੱਖਣਾ ਮੇਰੇ ਸਿੱਖੋ ਸੰਭਾਲ ਕੇ। ਇਹ ਸਿੱਖੀ ਸਜਾਈ ਹੈ ਚਾਰੇ ਬੇਟੇ ਵਾਰ ਕੇ, ਇਸ ਸਿੱਖੀ ਨੂੰ ਰੱਖਣਾ ਮੇਰੇ ਸਿੱਖੋ ਸੰਭਾਲ ਕੇ।
ਕਸੁੰਬੜੇ, ਜਲ ਜਾਸੀ ਢੋਲਾ। ਹੱਥ ਨਾ ਲਾਈਂ ਕਸੁੰਬੜੇ,
ਮਾਮਾ ਚੰਦਾ ਮਾਮਾ ਆਜਾ ਮੇਰੇ ਕੋਲ, ਆਜਾ ਮੇਰੇ ਕੋਲ, ਤਾਰੇ ਸਾਰੇ ਤੋੜ ਕੇ ਲੈ ਆ, ਭਰ ਦੇ ਮੇਰੀ ਝੋਲ, ਚੰਦਾ ਮਾਮਾ ਮੇਰੇ ਕੋਲ। ਜੇ ਤੂੰ ਮੇਰੇ ਕੋਲ ਨਾ ਆਇਆ, ਮੈਂ ਆਵਾਂਗੀ ਤੇਰੇ ਕੋਲ। ਕਿ ਇੱਕ ਬਣਾਵਾਂਗੇ, ਉਸ ਨੂੰ ਖੂਬ ਸਜਾਵਾਂਗੇ, ਰੋਕਟ ਉੱਤੇ ਬਹਿ ਕੇ ਅਸੀਂ
ਚੰਦਾ ਤੇਰੇ ਕੋਲ ਆਵਾਂਗੇ।
ਤੇਰੇ ਕੋਲ ਆਵਾਂਗੇ।
ਹੱਥ ਨਾ ਲਾਈਂ ਕਸੁੰਬੜੇ। ਇੱਕ ਆਪੀ ਨੇ ਪਤਲੀ, ਇੱਕ ਆਪੀ ਨੇ ਪਤਲੀ।
She believed in Dharam di Kirat, a righteous livelihood, and exemplified this through every act, from managing a household on a teacher's modest salary to raising 5 children.
ਮੇਲਾ, ਹੱਥ ਨਾ ਲਾਈ ਕਸੁੰਬੜੇ, ਜਲ ਜਾਸੀ ਢੋਲਾ, ਹੱਥ ਨਾ ਲਾਈ ਕਸੁੰਬੜੇ, ਹੱਥ ਨਾ ਲਾਈ ਕਸੁੰਬੜੇ। ਹੱਥ ਨਾ ਲਾਈ ਕਸੁੰਬੜੇ, ਜਲ ਜਾਸੀ ਢੋਲਾ, ਹੱਥ ਨਾ
ਹੁਣ ਸਾਡਾ ਵਾਸਤਾ ਅੰਮੀ ਨਾਲ ਕੀ ਹੈ, ਬੀਬੀ ਜੀ ਨਾਲ ਕੀ ਹੈ? ਜਦੋਂ ਸਾਡਾ ਜਨਮ ਹੋਇਆ ਉਹਨਾਂ ਦੇ ਬੱਚਿਆਂ ਦਾ, ਉਦੋਂ ਨਾੜੂ ਜਦੋਂ ਕੱਟਿਆ ਸੀ, ਉਹ ਪਹਿਲਾ ਕੱਟ ਸੀ, ਪਰ ਰਿਸ਼ਤਾ ਰਿਹਾ ਇੱਕ ਬੱਚੇ ਦਾ ਮਾਂ ਨਾਲ ਕਿਸੇ ਤਰ੍ਹਾਂ ਵੀ ਰਿਹਾ, ਕਿਉਂਕਿ ਉਹ ਮਾਂ ਸਿਰਫ ਨਹੀਂ ਸੀ, ਉਹ ਸਾਨੂੰ ਪਾਲਦੀ ਵੀ ਸੀ, ਪਲੋਸਦੀ ਵੀ ਸੀ, ਸਾਡੇ ਵਾਸਤੇ ਕਮਾਉਂਦੀ ਵੀ ਸੀ ਤੇ ਸਾਰੇ ਬੱਚਿਆਂ ਨੂੰ ਪੜ੍ਹਾਉਂਦੀ ਸੀ। ਉਹਨਾਂ ਦਾ ਜਿਹੜਾ ਮਲਟੀ ਰੋਲ ਸੀ, ਉਸ ਕਰਕੇ ਅਸੀਂ ਮਾਂ ਨੂੰ ਇੰਨਾ ਨਿੱਘ ਵਿੱਚ ਨਹੀਂ ਵੇਖਿਆ ਜਿੰਨਾ ਉਹਨਾਂ ਦੇ ਵਿਦਿਆਰਥੀਆਂ ਨੇ ਵੇਖਿਆ, ਕਿਉਂਕਿ ਸਵੇਰੇ 2 ਵਜੇ ਪਹਿਲਾਂ 8 ਵਜੇ ਦੀ ਕਲਾਸ ਲਾਉਣੀ ਪੰਜਾਬੀ ਸਕੂਲ ਦੀ, ਤੁਰ ਕੇ ਆਉਣਾ ਜਿੰਨਾ ਚਿਰ ਬੇਚਾ ਨਹੀਂ ਲੱਗਾ ਸੀ, ਤੇ ਫਿਰ ਵਾਪਸ ਜਾਣਾ, ਰਸਤੇ ਵਿੱਚ ਆਮਿੰਗ ਦੀ ਦੁਕਾਨ ਤੇ ਸਬਜ਼ੀਆਂ ਲੈਣੀਆਂ, ਪਹੁੰਚ ਕੇ ਸਾਨੂੰ ਰੋਟੀ ਪਕਾ ਕੇ ਖਵਾਉਣੀ, ਫਿਰ 2 ਵਜੇ ਫਿਰ ਤੁਰ ਕੇ ਇਸੇ ਪੰਜਾਬੀ ਸਕੂਲ ਆਉਣਾ, 2 ਘੰਟੇ ਫਿਰ ਲਾਉਣੇ। ਉਹ ਪਿਆਰ ਸੀ ਮਾਂ ਬੋਲੀ ਦਾ।
ਆਵਈ ਦੁੱਧਾਂ ਥਾਣੀ ਨਾ ਆਵਈ, ਦੁੱਧਾਂ ਥਾਣੀ ਨਾ ਆਵਈ, ਦੁੱਧਾਂ ਥਾਣੀ ਨਾ ਆਵਈ, ਫਿਰ ਹੋਏ ਨਾ ਮੇਲਾ, ਹੱਥ ਨਾ ਲਾਈ ਕਸੁੰਬੜੇ, ਜਲ ਜਾਸੀ ਢੋਲਾ, ਹੱਥ ਨਾ ਲਾਈ ਕਸੁੰਬੜੇ, ਹੱਥ ਨਾ ਲਾਈ ਕਸੁੰਬੜੇ, ਹੱਥ ਨਾ ਲਾਈ ਕਸੁੰਬੜੇ, ਜਲ ਜਾਸੀ ਢੋਲਾ।
Bibiji was not just a teacher. She was a life coach who imparted invaluable lessons that shaped my character and my faith. Her quiet dedication to her students was evident from the moment we met.
ਜਲ ਜਾਸੀ ਢੋਲਾ, ਹੱਥ ਨ ਲਾਈ ਕਸੁੰਬੜੇ, ਹੱਥ ਨ ਲਾਈ ਕਸੁੰਬੜੇ।
She was a dedicated Punjabi teacher, not only ਊੜਾ ਆੜਾ ਹੀ ਪੜ੍ਹਾਉਣਾ, ਗੁਰਬਾਣੀ ਦੇ ਨਾਲ ਜੋੜਨਾ। ਕਈਆਂ ਨੂੰ ਉਹਨੇ ਪਾਠ ਕਰਾਇਆ, ਕਲਚਰ, ਬੜੇ ਸੋਹਣੇ ਕਲਚਰ ਸ਼ੋਜ਼ ਵੀ ਹੁੰਦੇ ਹੁੰਦੇ ਸਨ ਉਹਨਾਂ ਦੇ ਥੱਲੇ। So very powerful Punjabi, dedicated, but she didn't want to expose ਵੀ ਮੈਂ ਆਹ ਕਰਦੀ, ਇਹ ਕਰਦੀ। Very humble. My sister was very humble lady.
ਸਹੇਲਿਓ, ਕਹੇ ਫਰੀਦ ਸਹੇਲਿਓ, ਕਹੇ ਫਰੀਦ ਸਹੇਲਿਓ, ਕਹੇ ਫਰੀਦ। ਸਹੇਲਿਓ।